ਤੂੰ ਚੇਤਾ ਕਰ ਲੈ ਵੀ ਆਪਣੇ ਕੋਲ ਮਾਮੇ, ਚਾਚੇ, ਤਾਏ, ਭੂਆ, ਮਾਸੀ ਦਾ ਪੁੱਤ, ਕੋਈ ਯਾਰ ਮਿੱਤਰ, ਕੋਈ ਭਤੀਜਾ ਭਾਂਜਾ ਵੀ ਗਿਆ ਹੋਣਾ ਵਾ।
ਭਾਈ, ਨਾਮ ਦੱਸੋਗੇ, ਭਾਂਜਾ ਭੂੰਜਾ ਕੋਈ ਵੀ ਨਾਮ ਦੱਸੋਗੇ, ਫੇਰ ਹੀ ਪਤਾ ਲੱਗੇਗਾ।
ਏਦਾਂ ਕਰ ਲਾ ਵੀ ਆਪਣੇ ਲਾਡੀ, ਮਨਪ੍ਰੀਤ, ਗੁਰਪ੍ਰੀਤ, ਅਮਨ, ਗੁਰਦੇਵ ਆਪਣੇ Hoshiyar ਤੋਂ। ਯਾਦ ਤੇ ਮੈਂ ਏਦਾਂ ਹੀ ਕੀਤਾ, ਮੈਂ ਕਿਹਾ ਚਲੋ ਨਾਲੇ ਹਾਲ ਚਾਲ ਪੁੱਛ ਲਾਂਗੇ ਤੇ ਉਹ ਆਪਣੇ ਨਾਲ ਕੰਮ ਸੀ ਛੋਟਾ ਜਿਹਾ।
ਕਿੱਧਰੋਂ? ਅੱਛਾ, ਪੇਮੈਂਟ ਤੁਸੀਂ ਦੇਣਾ, ਸਾਨੂੰ ਦੇਣਾ ਹੈ? ਭੇਜੋ।
ਏਜੰਟ ਹੈਗਾ ਮੇਰਾ ਦਿੱਲੀ, ਉਹ ਇਸ ਟਾਈਮ ਹੈਗਾ ਦਿੱਲੀ ਹਸਪੀਟਲ 'ਚ, ਉਹਨੇ ਆਪਣੀ ਮਾਤਾ ਐਡਮਿਟ ਕੀਤੀ ਹੋਈ ਹੈ ਤੇ ਉਹਦੇ ਕੋਈ ਹਾਰਟ ਦੇ ਆਪਰੇਸ਼ਨ ਹੈਗਾ ਵਾ ਅੱਜ ਕੋਈ 3-4 ਕੁ ਵਜੇ ਨਾ ਉਹਨਾਂ ਦਾ। ਤੂੰ ਚੇਤਾ ਕਰ ਲੈ ਵੀ ਆਪਣੇ ਕੋਲ ਮਾਮੇ, ਚਾਚੇ, ਤਾਏ, ਭੂਆ, ਮਾਸੀ ਦਾ ਪੁੱਤ, ਕੋਈ ਯਾਰ ਮਿੱਤਰ, ਕੋਈ ਭਤੀਜਾ ਭਾਂਜਾ ਵੀ ਗਿਆ ਹੋਣਾ ਵਾ।
ਭਾਈ, ਨਾਮ ਦੱਸੋਗੇ, ਭਾਂਜਾ ਭੂੰਜਾ ਕੋਈ ਵੀ ਨਾਮ ਦੱਸੋਗੇ, ਫੇਰ ਹੀ ਪਤਾ ਲੱਗੇਗਾ। ਹੁਣ ਕਿੱਦਾਂ ਪਤਾ ਕੌਣ ਗਿਆ, ਕੌਣ ਨਹੀਂ ਗਿਆ? ਪਤਾ ਤਾਂ ਲੱਗੇ ਕੌਣ ਗਿਆ ਵਾ, ਕੌਣ ਬੋਲ ਰਿਹਾ।
ਚੱਲ ਏਦਾਂ ਕਰ ਲਾ ਵੀ ਆਪਣੇ ਲਾਡੀ, ਮਨਪ੍ਰੀਤ, ਗੁਰਪ੍ਰੀਤ, ਅਮਨ, ਜਸਬੀਰ, ਕਾਲੂ, ਰਾਜਵੀਰ।
ਸਰ, ਫੇਰ ਵੀ ਆਪਣਾ ਨਾਮ ਦੱਸੋਗੇ, ਫੇਰ ਹੀ ਪਤਾ ਲੱਗੇਗਾ। ਕਾਲੂ, ਜਸਪ੍ਰੀਤ, ਅਮਨ, ਰਾਜੂ।
Gurdeep ਬੋਲਣ ਡਿਆ, ਹੁਣ ਕਾਹਨੂੰ ਤੈਨੂੰ ਚੇਤੇ ਰਹਿਣਾ।
Gurdeep, ਕਿਹੜੇ ਪਿੰਡੋਂ?
ਹਾਂਜੀ ਹਾਂਜੀ।
ਕਿਹੜੇ ਪਿੰਡੋਂ ਭਾਜੀ?
ਗੁਰਦੇਵ ਆਪਣੇ Hoshiyar ਤੋਂ।
Hoshiyar ਤੋਂ। ਸੇਵਾ ਦੱਸੋ।
ਲਓ ਜੀ, ਹੁਣ ਜੇ ਚੇਤਾ ਆਉਂਗੇ ਤੇ ਫੇਰ ਹੀ ਬਾਈ ਜੀ ਸੇਵਾ ਵੀ ਦੱਸ ਦਿਆਂਗੇ।
ਨਹੀਂ ਨਹੀਂ, ਹੁਣ ਫੋਨ
ਥੋੜਾ ਜ਼ਿਹਨ ਘੁਮਾ ਕੇ ਚੇਤਾ ਕਰੋ।
ਜਾਂ ਤਾਂ ਸਾਨੂੰ ਕੁਝ ਭੇਜਣਾ ਹੈ ਤੇ ਦੱਸੋ ਸੇਵਾ ਫਿਰ, ਜਾਂ ਤਾਂ ਭੇਜਣਾ ਤੇ ਇਹ ਵੀ ਦੱਸੋ ਵੀ ਫੋਨ ਕਿੱਦਾਂ ਕੀਤਾ, ਯਾਦ ਕਿੱਦਾਂ ਕੀਤਾ ਤੁਸੀਂ, ਇਹ ਵੀ ਸਾਨੂੰ ਦੱਸੋਗੇ ਫੇਰ ਹੀ ਪਤਾ ਲੱਗੇਗਾ।
ਯਾਦ ਤੇ ਮੈਂ ਏਦਾਂ ਹੀ ਕੀਤਾ, ਮੈਂ ਕਿਹਾ ਚਲੋ ਨਾਲੇ ਹਾਲ ਚਾਲ ਪੁੱਛ ਲਾਂਗੇ ਤੇ ਉਹ ਆਪਣੇ ਨਾਲ ਕੰਮ ਸੀ ਛੋਟਾ ਜਿਹਾ, ਉਹ ਇੱਧਰੋਂ ਕੁਝ ਆਪਣੇ ਕੋਲੋਂ ਪੇਮੈਂਟ ਪਵਾਉਣੀ ਸੀਗੀ ਤੇ ਉਹ ਕਢਵਾ ਕੇ ਇੱਕ ਬੰਦੇ ਨੂੰ ਦੇਣੀ ਆ, ਉਹ ਦੇ ਦੋਗੇ?
ਕਿੱਧਰੋਂ? ਅੱਛਾ, ਪੇਮੈਂਟ ਤੁਸੀਂ ਦੇਣਾ, ਸਾਨੂੰ ਦੇਣਾ ਹੈ? ਭੇਜੋ।
ਹਾਂਜੀ ਹਾਂਜੀ, ਇੱਧਰੋਂ ਮੈਂ ਆਪਣੇ ਖਾਤੇ ਪਵਾਉਣੀ ਆ ਤੇ ਉਹ ਕਢਵਾ ਕੇ ਨਾ ਅੱਗੇ ਏਜੰਟ ਦੇ ਖਾਤੇ ਪਵਾਉਣੀ ਆ ਤੇ ਉਹ ਪਵਾ ਦੋਗੇ?
ਕਿਹੜਾ ਏਜੰਟ ਹੈ ਜੀ ਆਪਣੇ, ਕਿੱਥੇ ਕਰਕੇ ਹੋਇਆ?
ਏਜੰਟ ਹੈਗਾ ਮੇਰਾ ਦਿੱਲੀ, ਉਹ ਇਸ ਟਾਈਮ ਹੈਗਾ ਦਿੱਲੀ ਹਸਪੀਟਲ 'ਚ, ਉਹਨੇ ਆਪਣੀ ਮਾਤਾ ਐਡਮਿਟ ਕੀਤੀ ਹੋਈ ਹੈ ਤੇ ਉਹਦੇ ਕੋਈ ਹਾਰਟ ਦੇ ਆਪਰੇਸ਼ਨ ਹੈਗਾ ਵਾ ਅੱਜ ਕੋਈ 3-4 ਕੁ ਵਜੇ ਨਾ ਉਹਨਾਂ ਦਾ, ਤੇ ਉਹਦਾ ਕਰਕੇ ਫਿਰ ਉਹ ਮੈਂ ਕਾਲ ਕਰੀ ਸੀ, ਉਹ ਪੇਮੈਂਟ ਵਾਲੀ ਮੰਗਣ ਡਿਆ ਸੀਗਾ। ਮੈਂ ਉਹਨੂੰ ਨਾ ਕਰ ਬੈਠਾ ਵੀ ਮੇਰੇ ਕੋਲ ਇੰਨੀ ਪੇਮੈਂਟ ਤੇ ਹੈ ਨਹੀਂ ਕਿ ਚੱਲ ਮੈਂ ਕਿਸੇ ਕੋਲੋਂ ਸਾਈਡ ਤੋਂ ਚੁਕਵਾ ਦਿੰਦਾ ਆ, ਤੇ ਫਿਰ ਉਹ ਤਾਂ ਮੈਂ ਆਪਣੇ ਕੋਲ ਕਾਲ ਕਰੀ ਸੀਗੀ, ਜੇ ਆਪਣੇ ਖਾਤੇ ਪਵਾ ਦਈਏ, ਜੇ ਉਹ ਚੋਂ ਕਢਵਾ ਕੇ ਅੱਗੇ ਉਹਦੇ ਖਾਤੇ ਪਵਾ ਦੋਗੇ?
ਕਿੰਨਾ ਕੁ ਪੇਮੈਂਟ ਸੀ? ਮੇਰਾ ਤਾਂ ਖਾਤਾ ਹੀ ਨਹੀਂ ਹੈਗਾ, ਮੈਨੂੰ ਤਾਂ ਵੈਸਟਰਨ ਯੂਨੀਅਨ ਤੋਂ ਭੇਜੋ, ਫਿਰ ਮੈਂ ਲੈ ਆਉਂਗਾ।
ਉਹ ਇਦਾਂ ਆ ਨਾ ਵੀ ਉਧਰ ਨੂੰ ਜਾਣ ਲਈ ਮੈਨੂੰ ਕਾਫੀ
ਨਹੀਂ, ਅਸੀਂ ਖਾਤੇ ਖੂਤੇ ਰੱਖੇ ਹੀ ਨਹੀਂ ਭਾਜੀ, ਐਵੇਂ ਤੁਹਾਨੂੰ ਦੱਸਾਂ, ਤੁਹਾਨੂੰ ਪਤਾ ਅਸੀਂ ਪੇਂਡੂ ਬੰਦੇ, ਖਾਤੇ ਖੂਤੇ ਰੱਖੇ ਹੀ ਨਹੀਂ ਆਪਾਂ, ਨਾ ਹੀ ਇਹਦੇ ਖਾਤਾ ਚਲਾਈਦਾ।
ਚਲੋ ਜੀ, ਚੰਗਾ ਚੰਗਾ।